ਪਣੇੜਾ ਅੱਗ ਲੱਗੰਦਾ ਅੱਜ ਇਹ ਚਾਂਕ ਕੰਜੂ ਆਏ ਆ ਕੰਮ ਤੋਂ ਤੇ ਉਹ ਆ ਗਏ ਮੈਂ ਡੰਗਰ ਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜੇ ਮੱਖ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਬੜਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮੋਟਰਸਾਲੀ ਆ ਤੇ ਵੱਤੋ ਵੱਦ ਸਾਡਾ ਖਰਚਾ ਦਿੱਤਾ ਜਾਂਦਾ ਦੀ ਵੀ ਦੀ ਕੀ ਕਾਰਨ ਕੀ ਕੀ ਹੋਇਆ ਅੱਜ ਦਾ ਕੀ ਨਹੀਂ ਲੱਗੀਆਂ ਨੋ ਐਂ ਦਾ ਕੰਮ ਤੋਂ ਆਏ ਢੇਰ ਕੋ ਇਹਨਾਂ ਨੂੰ ਪਾਣੀ ਲੱਗਾ ਜੋ ਅਸੀਂ ਸਤੇ ਹਾਰ ਕੇ ਦਸੋਂਗੇ ਇਹਨਾਂ ਨੂੰ ਬਾਅਦ ਜੋ ਵੇਖਾਰੇ ਮੁੰਡਾ ਇਹਨਾਂ ਦੂਜੇ ਨਾਲ ਚੀਕਾਂ ਮਾਰੀਆਂ ਅੱਗ ਲੱਗੀ ਅੰਦਰ ਜੋ ਆ ਇੱਕ ਵੇਖਾਰੇ ਸਾਰੇ ਮੱਚ ਗਈ ਅੱਗ ਤੇ ਕੀ ਕੀ ਨੁਕਸਾਨ ਆ ਨੁਕਸਾਨ ਡੈੜੀ ਪੂਰੀ ਹੋ ਗਈ ਤੇ ਜੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਪੈਟਰੋਲਟਰ ਗੱਡੀ ਸਰ ਗਈ ਸਾਰੇ ਅੱਗ ਲੱਗੀ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗੀ ਸਾਨੂੰ ਸਰਕਾਰ ਤੋਂ ਕੀ ਮੰਗਿਆ ਰਚੇਰਾ ਪਾਇਆ ਬੱਤੀ ਰਿਹਾ ਪਾਇਆ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਵੇਖੋ ਨਿਕਾਨ ਹੋਇਆ ਜੋ ਵੇਖੋ ਕੋਈ ਪਤਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ 4 4 ਵਜੇ ਦੀ ਗੱਲ ਆ ਤੇ ਤੇ ਪ੍ਰਭਾਵਿਤ ਕਰੀ ਸਾਨੂੰ ਸਾਰ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਹ ਅੱਗ ਲੱਗ ਗਈ ਆ ਤੇ ਸਾਰੇ ਪਿੰਡ ਵਾਜਸੀ ਨੇ ਭਜਾਉਣ ਵਾਸਤੇ ਆਏ ਨੇ ਤੇ ਆਗੈ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸਿਆ ਰਹੇ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਤੇ ਜਿੰਦੇ ਨਾਲ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮੁਰਗੇ ਸਾਕੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੇ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਵਿਹੜਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਆਇਆ ਜੀ ਨੁਕਸਾਨ ਜ ਤਕਰੀਬਨ ਜੀ ਆਪਾਂ ਲਗ ਜਦੇ ਪਰ ਭਰਪਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਨ ਦਾ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ तकरीबन ਘੱਟੋ-ਘੱਟ ਕੋਈ 10-12 ਲੱਖ ਦੇ ਲੱਗੇ ਇਹਨਾਂ ਦਾ ਚਾਹੇ ਨੁਕਸਾਨ ਹੋਇਆ ਕੋਈ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸਾਨ ਕੁਸਤੇ ਦੇ ਲੈ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸੜਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਕਿ ਮੜਮੜ ਦੁੱਧ ਤੇ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰੇ ਦੀ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਿਆਂ ਦਾ ਇਹੋ ਆਸਰਾ ਹੈਗਾ ਤੇ ਉਹ ਅੱਜ ਇਹਨਾਂ ਕਿਉਂਕਿ ਜਾਨ ਦੀ ਪ੍ਰਵਾਹੀ ਤਾਂ ਨਹੀਂ ਸਕਦੀ ਪਰ ਮਾਲਿਸ਼ ਤਾਂ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਦੇ ਹੱਥ ਛੁਰ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਵਾਧੂ ਹੈਲਪ ਕੀਤੀ ਜਾਵੇ ਤਾਂ ਕਿ ਪ੍ਰਵਾਹ ਜਿਹੜਾ ਮੋੜਾ ਪੜੇ ਉਸੇ ਵੱਲ ਜਾਵੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਨੇ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਸ਼ਾਹ ਸ਼ਰਕਤ ਦੀ ਬਰੌਂ ਦਾ ਕਹਿੰਦਾ ਵੀ ਉਹਦੇ ਨਾਲ ਹੀ ਜਿਹੜਾ ਹੋ ਗਿਆ ਤੇ ਕਪਰਾਲੀ ਘਰ ਚ ਲੱਗੀ ਹੋਈ ਸੀ ਇਕੱਠਾ ਵਾਸਤੇ ਡੰਗਰਾ ਵਾਸਤੇ ਨਰਕੀ ਹੋਈ ਸੀ ਉਹ ਪਰਾਲੀ ਨੇ ਪਿਹਾਲ ਗ੍ਰੂਪ ਧਾਰ ਜਾਗਦਾ ਉਹਦੇ ਕਾਰਨ ਜਿਹੜਾ ਸਾਰਾ ਕੁਝ ਸਰਪ੍ਰਸਤ ਸਾਬ ਹਾਂਜੀ ਸਰ ਕੀ ਮਾਮਲਾ ਆਇਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ ਅੱਜ ਸਵੇਰੇ ਹਨ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈਂ 48 ਚੱਕ ਪਿੰਡ ਅੱਜ ਲੱਗੀ ਆ ਮੁੜ ਕੇ ਇੱਥੇ ਆਏ ਹਾਂ ਜੀ ਗੁਰਦੀਪ ਸਿੰਘ ਨਾਲ ਸਰਦਾਰਾ ਸਿੰਘ ਢਾਲੀ ਚੱਕ ਦਾ ਕੋਸ਼ਟ 85 ਸਾਦੀ ਏਜ ਦਾ ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰਸੈਕਲ ਛੜ ਗਿਆ ਜੀ ਸਰ ਕੀ ਕਾਰਨ ਪਤਾ ਚੱਲਿਆ ਅੱਗ ਕਨ ਲੱਗਣ ਦੇ ਹੁਣ ਤੱਕ ਪਤਾ ਲੱਗਿਆ ਕੋਈ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ